ਕਿ ਤੁਸੀਂ ਆਪ ਵੀ ਬਾਰ ਜੀਓ ਰੈਂਕ ਦੇ ਅਧਿਕਾਰੀਆਂ ਦੇ ਪੀਸੀਆਰ ਵੀ ਦੁਬਾਰਾ ਸ਼ੁਰੂ ਕਰ ਦਿੱਤੀ ਗਈ ਹੈ ਕੀ ਮਕਸਦ ਕੀ ਅਸਰ ਹੋਏਗਾ ਲੇਕੋ ਜੀ ਅੱਜ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਕੀਤੀ ਹੈ ਉਹਦੇ ਵਿੱਚ ਸਾਡੇ ਕੈਸਪੀ ਸਾਹਿਬਾਨ ਤੇ 8 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਦੇ ਨਾਲ 200 ਦੀ ਫੋਰਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਕੀਤੀ ਹੈ ਤੁਸੀਂ ਆਪ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਵੀ 8 ਪੁਆਇੰਟ ਦੇ ਉੱਤੇ ਜਿਹੜਾ ਹੈਗਾ ਅਸੀਂ ਨਾਕਾ ਲਗਾਇਆ ਹੋਇਆ ਤੇ ਮੈਂ ਆਪ ਵੀ ਹੁਣ ਚੈੱਕ ਕੀਤਾ ਸੀ ਕਾਫੀ ਚੱਟਿੰਗ ਹੋ ਰਹੀ ਹੈ ਤੇ ਦੂਸਰਾ ਹੈ ਅਸੀਂ ਪੀਸੀਆਰ ਵੀ ਐਕਟਿਵ ਹੈਗੀ ਹੈ ਇਹ ਰਾਤ ਨੂੰ ਤਾਂ ਪਹਿਲਾਂ ਹੀ ਪੀਸੀਆਰ ਚੱਲਦੀ ਸੀ ਤਾਂ ਹੁਣ ਸ਼ਾਮ ਦੇ ਟਾਈਮ ਵੀ ਜਿਹੜੇ ਸ਼ਹਿਰ ਦੇ ਮੇਨ ਚੌਂਕ ਹੈਗੇ ਆ ਤੇ ਉਹਨਾਂ ਦੇ ਉੱਤੇ ਪੀਸੀਆਰ ਵੀ ਰਿਹਾ ਕਰੇ ਕੀ ਲੱਗਦਾ ਜਿਹੜੇ ਜਿਹੜੇ ਲੋਕ ਸਮਾਜ ਸਮੂਹ ਗੁਰੂ ਦੇ ਅਨਸਾਰ ਉਹਨਾਂ ਤੇ ਇਸ ਨਾਕਾਬੰਦੀ ਦਾ ਇਸ ਪੀਸੀਆਰ ਦਾ ਕੀ ਅਸਰ ਹੋਸਾਏ ਦੇਖੋ ਜੀ ਜਿਹੜੀ ਅਸੀਂ ਇਹ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਹੈਗੀ ਇਹ ਬਿਲਕੁਲ ਇਹਦਾ ਅਸਰ ਹੋਏਗਾ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 10 ਦਿਨ ਦੇ ਵਿੱਚ ਹੀ ਸਾਨੂੰ ਜਿਹੜੇ ਦੋ ਇਲੀਗਲ ਵੈਪਨ ਹੈ ਉਹ ਰੂਟੀਨ ਚੈਕਿੰਗ ਦੇ ਵਿੱਚ ਹੀ ਰਿਕਵਰ ਹੋਏ ਆ ਤੇ ਕੁਝ ਸਾਨੂੰ ਐਨਡੀਪੀਐਸ ਵੀ ਬਰਾਮਦ ਵੀ ਹੋਈ ਹੈਗੀ ਇਹ ਬਿਲਕੁਲ ਰ ਤੇ ਜਿਹੜਾ ਇਹਦਾ ਬਿਲਕੁਲ ਡਾਟਰ ਇਨਸਪੈਕਟਰ ਇਸਪੈਕਟ ਆਏਗਾ ਬਾਕੀ ਜਿਹੜੀ ਮੇਰੇ ਵੱਲੋਂ ਸਾਰੇ ਜੀਓ ਸਾਹਿਬਾਂ ਤੇ ਐਸਐਚਓ ਸਾਹਿਬਾਂ ਨੂੰ ਡੈਟਾ ਹੈ ਗਿਆ ਨੇ ਕਿ ਜਿਹੜੇ ਟੂ ਵੀਲਰਸ ਘੁੰਮਦੇ ਫਿਰਦੇ ਆ ਜਿਨ੍ਹਾਂ ਨੇ ਕੋਈ ਨੰਬਰ ਨਹੀਂ ਲਾਏ ਹੋਏ ਚਾਹੇ ਬਿਨਾ ਨੰਬਰਾਂ ਤੋਂ ਘੁੰਮ ਰਹੇ ਹੈਗੇ ਚਾਹੇ ਜਿਨ੍ਹਾਂ ਕੋਲ ਕਾਗਜ ਨਹੀਂ ਹੈਗੇ ਜਾਂ ਜਿਹੜੇ ਸਪੈਸ਼ਲੀ ਮੂਵ ਮੰਗਾ ਜਾਂਦੇ ਆ ਤਾਂ ਅਸੀਂ ਇਹਨਾਂ ਨੂੰ ਚਕਤਾ ਕਰੀਏ ਜਦੋਂ ਅਸੀਂ ਚੈੱਕ ਕਰਾਂਗੇ ਜੇ ਕੋਈ ਇਹਨਾਂ 'ਚ ਕਮੀ ਪਾਈ ਜਾਏਗੀ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ ਕੀ ਲੱਗਦਾ ਪਬਲਿਕ ਡੋਮੇਨ ਦੇ ਵਿੱਚ ਕੀ ਮੈਸੇਜ ਆਏਗਾ ਜਦੋਂ ਇਸ ਤਰੀਕੇ ਨਾਲ ਪੁਲਿਸ ਕੰਮ ਬਿਲਕੁਲ ਜੀ ਦੇਖੋ ਮੈਂ ਹੁਣ ਪਿੱਛੇ ਖੜਾ ਸੀਗਾ ਤਾਂ ਸਾਡੇ ਡੀਐਸਪੀ ਸਾਹਿਬਾਨ ਖੜੇ ਸੀ ਉਹ ਵੀ ਦੱਸ ਰਹੇ ਸੀ ਕਿ ਪਬਲਿਕ ਆਪ ਆ ਕੇ ਮਿਲ ਰਹੀ ਹੈ ਤੇ ਬਿਲਕੁਲ ਜਿਹੜੀ ਇਸ ਤਰ੍ਹਾਂ ਦੀ ਚੈਕਿੰਗ ਡੇਲੀ ਹੋਣੀ ਚਾਹੀਦੀ ਹੈ ਤੇ ਸਾਡੇ ਨਾਲ ਪਬਲਿਕ ਜਿਹੜਾ ਇਸ ਇਸ ਚੈਕਿੰਗ ਦੇ ਵਿੱਚ ਪੂਰਾ ਸਹਿਯੋਗ ਕਰ ਰਹੀ ਹੈ ਤੇ ਮੈਨੂੰ ਸਵੇਰੇ ਵੀ ਜਦੋਂ ਪਬਲਿਕ ਰੂਟੀਨ ਦੇ ਵਿੱਚ ਮਿਲਣ ਆਂਦੀ ਹੈਗੀ ਹੈ ਤਾਂ ਉਹਨਾਂ ਨੇ ਜਿਹੜੀ ਇੱਕ ਬੜੀ ਚਲਾਕਾ ਕੀਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਚੈਕਿੰਗ ਡੇਲੀ ਹੋਣੀ ਚਾਹੀਦੀ ਹੈ ਅਮ ਜੀਨ ਸਰ ਪੁਲਿਸ ਇਜ਼ ਕਮਿਊਨਿਟਿੰਗ ਪੁਲਿਸ ਸ਼ਾਇਦ ਬਹੁਤ ਇੰਪੋਰਟੈਂਟ ਹੈ ਪਬਲਿਕ ਦਾ ਸਹਿਯੋਗ ਆਰ ਕੰਮ ਲਈ ਸ਼ ਇੰਦਾ ਇੱਕ ਮੈਸੇਜ ਤੁਸੀਂ ਜਿੰਦਾ ਵੀ ਕੋਈ ਆ ਬਿਲਕੁਲ ਜੀ ਕਮਿਊਨਿਟੀ ਪੁਲਿਸਿੰਗ ਦਾ ਰਹਾ ਤੇ ਹੈਗਾ ਕਿ ਜੇ ਕੋਈ ਵਲੰਟੀਅਰਸ ਹੈਗਾ ਅਸੀਂ ਅਜੇ ਇਹ ਕੰਮ ਸਟਾਰਟ ਕੀਤਾ ਹੈ ਜੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਪੈਜੀ ਕੋਈ ਟ੍ਰੈਫਿਕ ਨੂੰ ਮੈਨੇਜ ਕਰਦੇ ਹੋਈ ਜਾਂ ਹੋਰ ਦੇ ਅਸੀਂ ਉਹਨਾਂ ਦਾ ਵੀ ਸ਼ੇਪ ਲਵਾਂਗੇ